ਜਦੋਂ ਤੁਸੀਂ ਭੋਜਨ ਛਕਣਾ ਆ ਤਾਂ ਕਦੇ ਵੀ ਸ਼ੁਕਰਗੁਜ਼ਾਰੀ ਦੀ ਪ੍ਰਾਰਥਨਾ ਕੀਤੇ ਬਿਨਾ ਭੋਜਨ ਨਹੀਂ ਛਕਣਾ। ਆਪਣੇ ਭੋਜਨ ਨੂੰ ਬਲੈਸ ਕਰਨਾ, ਬਣਾਉਣ ਵਾਲੇ ਹੱਥਾਂ ਨੂੰ ਆਸ਼ੀਸ਼ ਦੇਣੀ, ਨਹੀਂ ਤੇ ਬੁਰਕੀ ਮੂੰਹ ਚ ਪਾਉਂਦਿਆਂ ਲੈ ਫੜ ਲੂਹ ਕੇ ਰੱਖਤਾ ਸਾਰਾ ਕੁਛ। ਅੱਜ ਫੇਰ ਲੂਣ ਦੀ ਕੌਲੀ ਢੇਰੀ ਕਰ ਦਿੱਤੀ ਆ, ਹੁਣ ਤਾਂ ਘਰੇ ਲੂਣ ਹੀ ਲਿਆਉਣਾ ਬੰਦ ਕਰਨਾ ਪੈਣਾ, ਇੰਨਾ ਪਾਉਂਦੀ ਆ ਲੂਣ, ਲੈ ਰੋਟੀਆਂ ਸਾੜ ਕੇ ਰੱਖੀਆਂ। ਤਾਂ ਇਹ ਸਭ ਚੀਜ਼ਾਂ ਮੈਂ ਕਹਿੰਦੀ ਕਿ ਜੇ ਚਾਰ ਕੁ ਦਿਨ ਲੂਣ ਵੱਧ ਵੀ ਆ, ਪਰ ਤੁਸੀਂ ਪ੍ਰਾਰਥਨਾ ਕਰਦੇ ਹੋ ਕਿ ਪ੍ਰਭੂ ਬਣਾਉਣ ਵਾਲੇ ਹੱਥਾਂ ਨੂੰ ਤੁਸੀਂ ਬਲੈਸ ਕੀਤਾ ਆ, ਤੁਸੀਂ ਉਹਨੂੰ ਬੁੱਧੀ ਦਿੱਤੀ ਆ, ਤਾਂ ਮੈਨੂੰ ਲੱਗਦਾ ਆਫਟਰ ਫੋਰ ਔਰ ਫਾਈਵ ਡੇਜ਼ ਉਹਨੂੰ ਵਿਜ਼ਡਮ ਵੀ ਮਿਲ ਜਾਣੀ, ਬਲੈਸਿੰਗ ਵੀ ਮਿਲ ਜਾਣੀ ਤੇ ਤੁਹਾਨੂੰ ਸਵਾਦ ਖਾਣਾ ਵੀ ਮਿਲਣਾ ਸ਼ੁਰੂ ਹੋ ਜਾਊਗਾ ਕਿ ਨਹੀਂ? ਤਾਂ ਬੈਟਰ ਆ ਲੜਾਈ ਕਰਨ ਦੇ ਨਾਲੋਂ ਪ੍ਰਾਰਥਨਾ ਕਰਨਾ। ਹਾਲੇਲੂਇਆ। ਕਿਉਂਕਿ ਲੜਾਈ ਮਸਲਿਆਂ ਦਾ ਹੱਲ ਨਹੀਂ ਆ, ਪਰ ਪ੍ਰਾਰਥਨਾ ਮਸਲਿਆਂ ਦਾ ਹੱਲ ਆ। ਔਰ ਜਦੋਂ ਤੁਸੀਂ ਸ਼ੁਕਰਗੁਜ਼ਾਰੀ ਕਰਕੇ ਖਾਣਾ ਖਾਂਦੇ ਹੋ, ਖਾਣਾ ਤੁਹਾਨੂੰ ਪਚਦਾ ਵੀ ਆ, ਤੁਹਾਡੀ ਸਿਹਤ ਨੂੰ ਲੱਗਦਾ ਵੀ ਆ, ਔਰ ਤੁਸੀਂ ਜਿੱਦਾਂ ਦਾ ਕਹਿੰਦੇ ਹੁੰਦੇ ਤੁਹਾਡਾ ਅੰਨ ਉਵੇਂ ਦਾ ਤੁਹਾਡਾ ਮਨ। ਤਾਂ ਜੇ ਅੰਨ ਦੇ ਉੱਤੇ ਆਸ਼ੀਸ਼ ਆ ਤਾਂ ਤੁਹਾਡੇ ਮਨ ਦੇ ਉੱਤੇ ਕੀ ਹੋਊਗਾ? ਆਸ਼ੀਸ਼ ਹੋਊਗੀ। ਤੇ ਜੇ ਅੰਨ ਹੀ ਗੁੱਸੇ ਦੇ ਨਾਲ ਪੱਕਿਆ ਆ, ਉਹਨੂੰ ਸੱਸ ਸਮਝ ਕੇ ਮੁੱਕੀਆਂ ਮਾਰੀਆਂ, ਨਨਾਣ ਸਮਝ ਕੇ ਮੁੱਕੀ ਦਿੱਤੀ ਆ, ਤਾਂ ਮਤਲਬ ਖਾਣ ਵਾਲੇ ਦੇ ਅੰਦਰ ਫਿਰ ਕੀ ਰਿੱਝੂਗਾ? ਤੁਸੀਂ ਅੰਡਰਸਟੈਂਡ ਕਰ ਰਹੇ ਹੋ? ਤਾਂ ਮਤਲਬ ਤੁਸੀਂ ਬੜੇ ਧਿਆਨ ਦੇ ਨਾਲ ਖਾਣਾ ਬਣਾਉਣ ਵਾਲੇ ਨੇ ਬਣਾਉਣਾ ਪ੍ਰੇਮ ਦੇ ਨਾਲ, ਖਾਣ ਵਾਲੇ ਨੇ ਖਾਣਾ ਪ੍ਰੇਮ ਦੇ ਨਾਲ, ਔਰ ਸ਼ੁਕਰਗੁਜ਼ਾਰੀ ਕਰ ਰਹੇ ਹੋ ਤੇ ਤੁਹਾਡਾ ਮਨ ਜਿਹੜਾ ਆ ਨਾ ਉਹ ਆਪਣੇ ਆਪ ਹੀ ਸਹੀ ਰਹੇਗਾ। ਹਾਲੇਲੂਇਆ। ਔਰ ਇਸੇ ਤਰ੍ਹਾਂ ਜਦੋਂ ਘਰ ਇਹ ਕੰਮ ਤੋਂ ਵਾਪਸ ਆਏ, ਇਹਦੇ ਇਨ ਬਿਟਵੀਨ ਜਿੱਥੇ ਵੀ ਤੁਸੀਂ ਕੰਮ ਤੇ ਜਾਂਦੇ ਹੋ ਉੱਥੇ ਜਾ ਕੇ ਉਸ ਜਗ੍ਹਾ ਨੂੰ ਬਲੈਸ ਕਰੋ, ਚਾਹੇ ਤੁਹਾਡਾ ਸਕੂਲ ਆ, ਕਾਲਜ ਆ, ਫੈਕਟਰੀ ਆ, ਸ਼ਾਪ ਆ, ਜੋ ਵੀ ਜਗ੍ਹਾ ਆ ਉਹਨੂੰ ਆਸ਼ੀਸ਼ ਬੋਲੋ, ਕਿਉਂਕਿ ਉਹ ਜਗ੍ਹਾ ਨਹੀਂ ਆ, ਉਹ ਤੁਹਾਡੇ ਲਈ ਬਰਕਤ ਦਾ ਸਥਾਨ ਆ। ਬਹੁਤ ਸਾਰੇ ਲੋਕ ਕੰਮ ਤੇ ਜਾਂਦੇ ਆ, ਤਨਖਾਹ ਲੈ ਕੇ ਆਉਂਦੇ ਆ, ਪਰ ਕਦੇ ਵੀ ਉਹਨਾਂ ਦੀ ਤਨਖਾਹ ਬਚਦੀ ਨਹੀਂ, ਕਦੀ ਉਹਨਾਂ ਨੇ ਉਸ ਤਨਖਾਹ ਦਾ ਜਿਹੜਾ ਇਸਤੇਮਾਲ ਆ ਉਹ ਖੁਸ਼ੀ ਦੇ ਕੰਮਾਂ ਲਈ ਨਹੀਂ ਕੀਤਾ। ਰੀਜ਼ਨ ਕੀ ਆ ਉਹਦਾ? ਜਿੱਥੇ ਤੁਸੀਂ ਕੰਮ ਕਰਦੇ ਹੋ ਤੁਸੀਂ ਉਹਨਾਂ ਦਾ ਚੰਗਾ ਨਹੀਂ ਮੰਗਿਆ ਕਦੀ, ਤੁਸੀਂ ਉਹਨਾਂ ਦੀ ਕਦੀ ਆਸ਼ੀਸ਼ ਨਹੀਂ ਮੰਗੀ। ਤੁਹਾਨੂੰ ਚਾਹੀਦਾ ਆ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਤੁਸੀਂ ਇਹ ਉੱਥੇ ਬੈਠ ਕੇ ਜਾਂਦੇ ਹੀ ਸਭ ਤੋਂ ਪਹਿਲਾਂ ਕਹਿਣਾ ਕਿ ਪ੍ਰਭੂ ਇਸ ਜਗ੍ਹਾ ਉੱਤੇ ਤੁਹਾਡੀ ਆਸ਼ੀਸ਼ ਹੋਏ, ਜਿਹੜਾ ਵੀ ਤੁਹਾਡੇ ਉੱਤੇ ਮਾਲਕ ਆ ਉਸ ਮਾਲਕ ਦੀ ਤੰਦਰੁਸਤੀ ਮੰਗੋ, ਉਹਦੀ ਆਸ਼ੀਸ਼ ਮੰਗੋ ਔਰ ਕਹੋ ਕਿ ਪ੍ਰਭੂ ਇਹ ਕੰਮ ਮੈਨੂੰ ਵਫਾਦਾਰੀ ਨਾਲ ਕਰਨ ਦਾ ਬਲ ਬਖਸ਼ੋ। ਔਰ ਜਦੋਂ ਤੁਸੀਂ ਸੁੱਖ ਮੰਗ ਕੇ ਉਸ ਕੰਮ ਦੀ ਤਨਖਾਹ ਨੂੰ ਆਪਣੇ ਘਰ ਵਿੱਚ ਲਿਆਓਗੇ, ਕਦੀ ਉਹ ਤਨਖਾਹ ਬਿਮਾਰੀ ਉੱਤੇ ਨਹੀਂ ਲੱਗੂਗੀ, ਕਦੀ ਉਹ ਤਨਖਾਹ ਮੁਕੱਦਮਿਆਂ ਉੱਤੇ ਨਹੀਂ ਲੱਗੂਗੀ, ਕਦੀ ਉਹ ਪੈਸਾ ਚੋਰੀ ਨਹੀਂ ਹੋਏਗਾ, ਪਰ ਉਹ ਸੁੱਖ ਤੇ ਖੁਸ਼ੀ ਦੇ ਕੰਮਾਂ ਲਈ ਇਸਤੇਮਾਲ ਕੀਤਾ ਜਾਏਗਾ। ਸੇਮ ਵੇ ਨਾਲ ਜਦੋਂ ਤੁਸੀਂ ਘਰ ਵਾਪਸ ਆਏ, ਬਹੁਤ ਲੋਕੀ ਮੇਰੇ ਤੋਂ ਮੇਰਾ ਰੂਟੀਨ ਪੁੱਛਦੇ ਆ, ਮਾਈ ਡੀਅਰ ਫਰੈਂਡਸ, ਮੈਂ ਤੁਹਾਨੂੰ ਆਪਣਾ ਰੂਟੀਨ ਹੀ ਸ਼ੇਅਰ ਕਰ ਰਹੀ ਆ।
ਤਾਂ ਜਦੋਂ ਤੁਸੀਂ ਘਰ ਵਾਪਸ ਆਏ, ਘਰ ਵਾਪਸ ਆਉਂਦਿਆਂ ਹੀ ਤੁਸੀਂ ਸ਼ੁਕਰ ਕਰਨਾ ਪਰਮੇਸ਼ਵਰ ਦਾ ਕਿ ਪ੍ਰਭੂ ਧੰਨਵਾਦ, ਤੁਸੀਂ ਮੈਨੂੰ ਸਹੀ ਸਲਾਮਤ ਮੇਰੇ ਪਰਿਵਾਰ ਵਿੱਚ ਲੈ ਕੇ ਆਏ। ਮੇਰਾ ਆਉਣਾ ਵੀ ਮੁਬਾਰਕ ਆ, ਮੇਰਾ ਜਾਣਾ ਵੀ ਮੁਬਾਰਕ ਆ ਤੁਹਾਡੇ ਵਚਨ ਦੇ ਅਨੁਸਾਰ। ਤੇ ਹੁਣ ਮੈਂ ਆਪਣੇ ਪਰਿਵਾਰ ਦੇ ਵਿੱਚ ਉਸ ਆਨੰਦ ਤੇ ਸੁੱਖ ਨੂੰ ਲੈ ਸਕਾਂ ਜੋ ਇੱਕ ਪਰਿਵਾਰ ਦੇ ਵਿੱਚ ਤੁਸੀਂ ਸੁੱਖ, ਆਨੰਦ ਤੇ ਖੁਸ਼ੀ ਠਹਿਰਾਈ ਆ। ਤੁਸੀਂ ਧੰਨਵਾਦ ਕਰਨਾ ਆ। ਹਾਲੇਲੂਇਆ। ਕਿੰਨੇ ਲੋਕੀ ਆ ਜਿਹੜੇ ਘਰੋਂ ਜਾਂਦੇ ਤਾਂ ਹੈਗੇ ਆ, ਪਰ ਟੱਬਰ ਉਡੀਕਦੇ ਰਹਿ ਜਾਂਦੇ, ਕੋਈ ਵਾਪਸ ਹੀ ਨਹੀਂ ਮੁੜਦਾ। ਪਰ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਸ਼ੁਕਰਗੁਜ਼ਾਰੀ ਕਰੋਗੇ, ਤੁਸੀਂ ਦੇਖਿਓ ਤੁਹਾਡਾ ਅੰਦਰ ਆਉਣਾ ਤੇ ਬਾਹਰ ਜਾਣਾ ਮੁਬਾਰਕ ਹੋਵੇਗਾ, ਕਿਉਂਕਿ ਇਦਾਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆ। ਹਾਲੇਲੂਇਆ। ਔਰ ਫਿਰ ਜੋ ਵੀ ਤੁਹਾਡੇ ਰੂਟੀਨ ਦੇ ਕੰਮ ਹੈ, ਆਪਣੇ ਰੂਟੀਨ ਦੇ ਕੰਮ ਕਰੋ। ਔਰ ਈਵਨਿੰਗ ਦੇ ਵਿੱਚ ਆਪਣਾ ਨਿਤਨੇਮ ਬਣਾਓ, ਆਪਣਾ ਰੂਟੀਨ ਬਣਾਓ ਕਿ ਇੱਕ ਪ੍ਰਚਾਰ ਤੁਸੀਂ ਸੁਣਨਾ ਹੀ ਸੁਣਨਾ ਆ। ਤੁਸੀਂ ਚਰਚ ਵਿੱਚ ਜੋ ਵੀ ਸੁਣਦੇ ਹੋ, ਯੂਟਿਊਬ ਤੇ ਅਪਲੋਡ ਕੀਤਾ ਜਾਂਦਾ ਆ। ਤਾਂ ਤੁਸੀਂ ਚਾਹੇ ਪੂਰਾ ਹਫਤਾ ਇੱਕ ਪ੍ਰਚਾਰ ਸੁਣ ਲਓ, ਦੋ ਵਾਰੀ ਸੁਣ ਲਓ, ਜਾਂ ਤੁਹਾਨੂੰ ਚੇਤੇ ਰੱਖਣ ਦੀ ਤੁਹਾਡੀ ਬਹੁਤ ਕਪੈਸਿਟੀ ਆ ਤਾਂ ਐਵਰੀ ਡੇ ਤੁਸੀਂ ਇੱਕ ਨਵਾਂ ਪ੍ਰਚਾਰ ਸੁਣੋ। ਪਰ ਇੱਕ ਪ੍ਰਚਾਰ ਰੋਜ਼ ਸ਼ਾਮਾਂ ਨੂੰ ਤੁਸੀਂ ਘਰ ਦਾ ਕੰਮ ਕਰਦਿਆਂ ਸੁਣ ਸਕਦੇ ਆ, ਤੁਸੀਂ ਤੁਰੇ ਫਿਰਦਿਆਂ ਸੁਣ ਸਕਦੇ ਆ, ਜਿੰਮ ਲਾਉਂਦਿਆਂ ਸੁਣ ਸਕਦੇ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ। ਇੱਕ ਪ੍ਰਚਾਰ ਤੁਸੀਂ ਸੁਣਨਾ ਹੀ ਆ। ਸ਼ੁਕਰਗੁਜ਼ਾਰੀ ਕਰਕੇ ਰੋਟੀ ਖਾਣੀ ਔਰ ਰਾਤ ਨੂੰ ਦਸ ਪੰਦਰਾਂ ਮਿੰਟ ਤੁਸੀਂ ਪਵਿੱਤਰ ਬਾਈਬਲ ਪੜ੍ਹਨੀ ਆ ਸੌਣ ਤੋਂ ਪਹਿਲਾਂ, ਔਰ ਫਿਰ ਧੰਨਵਾਦ ਦੀ ਪ੍ਰਾਰਥਨਾ ਕਰਨੀ। ਜਿੰਨਾ ਮੈਕਸਿਮਮ ਟਾਈਮ ਤੁਸੀਂ ਪਰਮੇਸ਼ਵਰ ਦੇ ਨਾਲ ਸਪੈਂਡ ਕਰ ਸਕਦੇ ਹੋ ਕਰੋ। ਤੁਹਾਡੀ ਹਿੰਮਤ ਆ, ਤੁਹਾਡਾ ਰਿਸ਼ਤਾ ਆ, ਤੁਹਾਡਾ ਪ੍ਰੇਮ ਆ ਪਰਮੇਸ਼ਵਰ ਦੇ ਨਾਲ ਜਿੰਨਾ ਗੂੜ੍ਹਾ ਆ, ਉਨਾ ਹੀ ਤੁਸੀਂ ਵੱਧ ਸਮਾਂ ਬਤੀਤ ਕਰੋਗੇ ਪਰਮੇਸ਼ਵਰ ਦੇ ਨਾਲ। ਔਰ ਐਂਡ ਤੇ ਅਖੀਰ ਦੇ ਵਿੱਚ ਆਪਣੇ ਪੂਰੇ ਪਰਿਵਾਰ ਨੂੰ, ਆਪਣੇ ਆਪ ਨੂੰ, ਆਪਣੇ ਸਭ ਕਾਸੇ ਨੂੰ ਪਰਮੇਸ਼ਵਰ ਦੇ ਹੱਥਾਂ ਵਿੱਚ ਦੇ ਕੇ ਸੌਂ ਜਾਓ। ਤੁਸੀਂ ਦੇਖਿਓ ਨਾ ਤਾਂ ਕੋਈ ਦੱਬਾ ਪੈਣਾ, ਨਾ ਕੋਈ ਭੂਤ ਆਉਣੇ ਤੁਹਾਡੇ ਸੁਪਨਿਆਂ ਦੇ ਵਿੱਚ, ਨਾ ਕੋਈ ਲੱਕ ਦੁਖਣਾ, ਨਾ ਕੋਈ ਲੱਤਾਂ ਦੁਖਣੀਆਂ, ਮਿੱਠੀ ਨੀਂਦ ਆਊਗੀ। ਔਰ ਜਿਹੜਾ ਆਖਰੀ ਵਿਚਾਰ ਹੁੰਦਾ ਉਹੀ ਅਗਲੇ ਦਿਨ ਦਾ ਪਹਿਲਾ ਵਿਚਾਰ ਹੁੰਦਾ। ਔਰ ਜਦੋਂ ਤੁਹਾਡਾ ਆਖਰੀ ਵਿਚਾਰ ਪਰਮੇਸ਼ਵਰ ਦੇ ਨਾਲ ਜੁੜਿਆ ਹੋਇਆ ਹੋਵੇਗਾ ਤੇ ਅਗਲੇ ਦਿਨ ਦਾ ਪਹਿਲਾ ਵਿਚਾਰ ਕਿੱਥੇ ਸ਼ੁਰੂ ਹੋਊਗਾ? ਪਰਮੇਸ਼ਵਰ ਦੇ ਨਾਲ ਜੁੜਿਆ ਹੋਇਆ। ਬੋਲ ਯਿਸੂ ਮਸੀਹ ਕੀ। ਤਾਂ ਈਜ਼ੀ ਹੈ ਨਾ? ਹਾਲੇਲੂਇਆ। ਈਜ਼ੀ ਹੋ ਗਿਆ। ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਔਖਾ ਕੰਮ ਸੀ, ਪਰ ਮੈਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਤੁਸੀਂ ਹੋਲ ਡੇ, ਪੂਰਾ ਦਿਨ ਤੁਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਰਹਿ ਸਕਦੇ ਹੋ, ਪੂਰਾ ਦਿਨ।
ਹਾਲੇਲੂਇਆ। ਔਰ ਇੱਕ ਟਿਪ ਤੁਸੀਂ ਹੋਰ ਜ਼ਰੂਰ ਫੋਲੋ ਕਰਿਓ। ਜਿੰਨੇ ਵੀ ਛੇਤੀ ਛੇਤੀ ਚੰਗਾ ਹੋਣਾ ਚਾਹੁੰਦੇ ਆ, ਕਿੰਨੇ ਜਣੇ ਛੇਤੀ ਛੇਤੀ ਚੰਗਾ ਹੋਣਾ ਚਾਹੁੰਦੇ ਆ? ਤੁਹਾਡਾ ਭਲਾ ਹੋ ਜਾਏ, ਇੰਨੇ ਜਣੇ ਬਿਮਾਰ ਹੀ ਬੈਠੇ ਇੱਥੇ ਹੈ। ਤਾਂ ਜਿੰਨੇ ਵੀ ਛੇਤੀ ਚੰਗੇ ਹੋਣਾ ਚਾਹੁੰਦੇ ਆ, ਤੇ ਜਿਹੜੇ ਚੰਗੇ ਆ ਉਹ ਵੀ ਜਿਹੜੇ ਚੰਗੇ ਹੀ ਰਹਿਣਾ ਚਾਹੁੰਦੇ ਆ, ਉਹਨਾਂ ਦੇ ਲਈ ਵੀ ਜਦ ਵੀ ਤੁਸੀਂ ਪਾਣੀ ਦਾ ਗਲਾਸ ਪੀਣਾ ਆ, ਬਹੁਤ ਲੌਜੀਕਲ ਚੀਜ਼ ਮੈਂ ਤੁਹਾਨੂੰ ਦੱਸਣ ਲੱਗੀ ਆ, ਬਹੁਤ ਸਾਇੰਟੀਫਿਕ ਆ ਇਹ, ਇਹਨੂੰ ਟੋਟਕਾ ਸਮਝ ਸਕਦੇ ਆ ਪਰ ਸਾਇੰਟੀਫਿਕ ਟੋਟਕਾ ਆ, ਲੌਜੀਕਲ ਟੋਟਕਾ ਆ। ਜਦ ਵੀ ਤੁਸੀਂ ਪਾਣੀ ਪੀਣਾ ਆ, ਤੁਸੀਂ ਉਸ ਪਾਣੀ ਦਾ ਗਲਾਸ ਨੂੰ ਆਪਣੇ ਹੱਥ ਵਿੱਚ ਫੜਨਾ, ਪੀਣ ਤੋਂ ਪਹਿਲਾਂ ਉਸ ਪਾਣੀ ਨੂੰ ਬਲੈਸ ਕਰਨਾ ਹੈ। ਸਮਝੇ ਕਿ ਜਦੋਂ ਵੀ ਮੈਂ ਇਸ ਪਾਣੀ ਨੂੰ ਪੀਂਦਾ ਆ, ਇਸ ਪਾਣੀ ਉੱਤੇ ਪਰਮੇਸ਼ਵਰ ਦੀ ਬੜੀ ਆਸ਼ੀਸ਼ ਆ, ਬੜੀ ਕਿਰਪਾ ਆ, ਇਹ ਪਾਣੀ ਮੇਰੇ ਅੰਦਰ ਜਾਂਦਾ, ਮੇਰੀ ਨਾੜ ਨਾੜ ਵਿੱਚ ਜਾਂਦਾ ਆ, ਤੇ ਜਿਵੇਂ ਪ੍ਰਭੂ ਯਿਸੂ ਮਸੀਹ ਦਾ ਲਹੂ ਮੈਨੂੰ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਆ, ਇਦਾਂ ਹੀ ਇਹ ਪਾਣੀ ਦੇ ਉੱਤੇ ਪਰਮੇਸ਼ਵਰ ਦਾ ਅਨੁਗ੍ਰਹਿ ਆ, ਮਸਹ ਆ, ਔਰ ਇਹ ਮੇਰੇ ਅੰਦਰ ਜਾਂਦਾ ਤੇ ਸਾਰੀ ਵੀਕਨੈਸ ਬਾਹਰ ਆ ਰਹੀ ਆ, ਸਾਰੀ ਕਮਜ਼ੋਰੀ ਬਾਹਰ ਆ ਰਹੀ ਆ, ਮੇਰੇ ਅੰਦਰ ਸਟਰੈਂਥ ਆ ਰਹੀ ਆ, ਮੇਰੇ ਅੰਦਰ ਹੀਲਿੰਗ ਆ ਰਹੀ ਆ, ਮੇਰੇ ਅੰਦਰ ਧਾਰਮਿਕਤਾ ਆ ਰਹੀ ਆ। ਔਰ ਤੁਸੀਂ ਦੇਖਿਓ, ਅਗਰ ਤੁਸੀਂ ਇਸ ਚੀਜ਼ ਨੂੰ ਐਵਰੀ ਡੇ ਜਿੰਨੇ ਵੀ ਗਲਾਸ ਪਾਣੀ ਦੇ ਪੀਂਦੇ ਹੋ, ਉਨੀ ਵਾਰੀ ਤੁਸੀਂ ਕਰੋਗੇ, ਕਿਉਂਕਿ ਇਹ ਤੁਹਾਡਾ ਸੰਕਲਪ ਆ, ਤਾਂ ਜਿੰਨੀ ਵਾਰੀ ਤੁਸੀਂ ਇਸ ਸੰਕਲਪ ਨੂੰ ਲਓਗੇ, ਉਨੀ ਛੇਤੀ ਤੁਸੀਂ ਹੀਲ ਹੋ ਜਾਓਗੇ। ਹਾਲੇਲੂਇਆ। ਪਤਾ ਕਿਉਂ? ਓਕੇ, ਫਰਜ਼ ਰੱਖ ਲਓ ਕਿ ਤੁਹਾਡੇ ਕੋਲੇ ਮਸਹ ਕੀਤੇ ਹੋਏ ਤੇਲ ਦੀ ਇੱਕ ਛੋਟੀ ਜਿਹੀ ਸੀਸੀ ਆ, ਬੋਟਲ, ਓਕੇ, ਹੁਣ ਉਹਦੇ ਵਿੱਚ ਪੰਜ ਸੱਤ ਬੂੰਦਾਂ ਹੀ ਰਹਿ ਗਈਆਂ ਆ ਮਸਹ ਕੀਤੇ ਤੇਲ ਦੀਆਂ, ਤਾਂ ਤੁਸੀਂ ਉਹਨੂੰ ਬਹੁਤ ਵਧਾਉਣਾ ਚਾਹੁੰਦੇ ਤਾਂ ਤੁਸੀਂ ਕੀ ਕਰੋਗੇ? ਉਸ ਥੋੜੇ ਜਿਹੇ ਤੇਲ ਨੂੰ, ਉਸ ਅਭਿਸ਼ੇਕ ਵਾਲੇ ਤੇਲ ਨੂੰ ਤੁਸੀਂ ਕੀ ਕਰੋਗੇ? ਇੱਕ ਭਰੀ ਹੋਈ ਬੋਤਲ ਵਿੱਚ ਪਾ ਦਿਓਗੇ, ਰਾਈਟ? ਕੀ ਉਹ ਭਰੀ ਹੋਈ ਬੋਤਲ ਮਸਹ ਕੀਤਾ ਤੇਲ ਬਣੇਗੀ ਕਿ ਨਹੀਂ ਬਣੇਗੀ ਨਾ? ਸੇਮ ਵੇ ਦੇ ਨਾਲ ਜਦੋਂ ਤੁਸੀਂ ਉਹ ਇੱਕ ਗਲਾਸ ਪਾਣੀ, ਤੁਹਾਨੂੰ ਪਤਾ ਤੁਹਾਡੀ ਬਾਡੀ ਦੇ ਵਿੱਚ ਸੱਤਰ ਪਰਸੈਂਟ ਪਾਣੀ ਆ, ਸੱਤਰ ਫੀਸਦੀ ਪਾਣੀ ਆ ਤੁਹਾਡੀ ਬਾਡੀ ਦੇ ਅੰਦਰ। ਜਦੋਂ ਤੁਸੀਂ ਉਹ ਇੱਕ ਗਲਾਸ ਪਾਣੀ ਜਿਹਨੂੰ ਤੁਸੀਂ ਬਲੈਸ ਕੀਤਾ ਆ, ਜਿਹਦੇ ਤੁਸੀਂ ਉੱਤੇ ਪੋਜ਼ਿਟਿਵ ਵਰਡਸ ਰਿਲੀਜ਼ ਕੀਤੇ ਆ, ਪਰਮੇਸ਼ਵਰ ਦੀ ਆਸ਼ੀਸ਼ ਮੰਗੀ ਆ, ਤੁਸੀਂ ਉਹਨੂੰ ਇੱਕ ਤਰੀਕੇ ਨਾਲ ਮਸਹ ਕਰ ਦਿੱਤਾ ਆ, ਸਮਝ ਰਹੇ ਹੋ? ਤਾਂ ਜਦੋਂ ਤੁਸੀਂ ਉਸ ਪਾਣੀ ਨੂੰ ਆਪਣੇ ਜਿਸਮ ਦੇ ਅੰਦਰ ਪਾਓਗੇ ਤਾਂ ਤੁਹਾਡਾ ਸੱਤਰ ਪਰਸੈਂਟ ਪਾਣੀ ਮਸਹ ਹੋਏਗਾ ਕਿ ਨਹੀਂ ਹੋਏਗਾ?
ਹਾਲੇਲੂਇਆ। ਤਾਂ ਦਿਨ ਵਿੱਚ ਤੁਸੀਂ ਅੱਠ ਦਸ ਗਲਾਸ ਤਾਂ ਘੱਟੋ ਘੱਟ ਪਾਣੀ ਪੀਂਦੇ ਹੋਵੋਗੇ। ਤਾਂ ਅੱਠ ਦਸ ਵਾਰੀ ਤੁਸੀਂ ਅਭਿਸ਼ੇਕ ਵਾਲਾ ਪਾਣੀ ਪੀ ਰਹੇ ਹੋ, ਤੁਸੀਂ ਪੋਜ਼ਿਟਿਵ ਵਰਡਸ ਬੋਲਿਆ ਹੋਇਆ ਪਾਣੀ ਪੀ ਰਹੇ ਹੋ, ਤਾਂ ਸੋਚੋ ਕਿ ਤੁਹਾਡੇ ਅੰਦਰ ਅਭਿਸ਼ੇਕ ਕਿੰਨਾ ਹੋਏਗਾ ਔਰ ਕਿੰਨੀ ਛੇਤੀ ਹੀਲਿੰਗ ਦਾ ਪ੍ਰੋਸੈਸ ਜਿਹੜਾ ਆ ਉਹ ਸ਼ੁਰੂ ਹੋ ਜਾਏਗਾ, ਰਿਕਵਰੀ ਕਿੰਨੀ ਫਾਸਟ ਹੋਏਗੀ ਔਰ ਤੁਹਾਡੀ ਬਾਡੀ ਦੇ ਅੰਦਰ ਕਿੰਨੀ ਸਟਰੈਂਥ ਕੰਮ ਕਰਨਾ ਸ਼ੁਰੂ ਕਰੇਗੀ। ਹਾਲੇਲੂਇਆ। ਸਮਝ ਵਿੱਚ ਆ ਗਈ ਤੁਹਾਨੂੰ ਇਹ ਗੱਲ? ਤਾਂ ਕਿੰਨੇ ਜਾਣੇ ਫੋਲੋ ਕਰਨ ਵਾਲੇ ਆ? ਇਸ ਲਈ ਗਵਾਹੀਆਂ ਵਾਲੀ।